ਪੰਜਾਬ ਹਾੜਾਂ ਦੇ ਪਾਣੀ ਦੀ ਮਾਰ ਹੇਠ ਹੈ ਬਹੁਤ ਸਾਰਾ ਜ਼ਮੀਨੀ ਰਕਬਾ ਔਰ ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ ਲੋਕਾਂ ਦੇ ਘਰ ਟੈ ਚੁੱਕੇ ਨੇ ਪਸ਼ੂ ਰੁੜ ਚੁੱਕੇ ਨੇ ਕਾਰੋਬਾਰ ਬਰਬਾਦ ਹੋ ਚੁੱਕੇ ਨੇ ਜ਼ਮੀਨਾਂ ਦੇ ਵਿੱਚ ਰੇਤਾ ਭਾਲ ਆਦਿਕ ਚੜ ਚੁੱਕੀ ਹੈ ਦੇਖੋ ਪ੍ਰਧਾਨ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਹੁਤ ਲੇਟ ਨੇ ਪ੍ਰਧਾਨ ਮੰਤਰੀ ਨੂੰ ਗ੍ਰਹਿ ਮੰਤਰੀ ਨੂੰ ਤਾਂ ਪਹਿਲੇ ਦਿਨ ਤੋਂ ਹੀ ਇਹ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਸੀਗਾ ਉਹਨਾਂ ਨੂੰ ਦੇਖਣਾ ਚਾਹੀਦਾ ਸੀ ਬੋਲਣਾ ਚਾਹੀਦਾ ਸੀਗਾ ਸਾਰਕੈਣੀ ਚਾਹੀਦੀ ਸੀ ਅੱਜ ਉਹ ਤਕਰੀਬਨ 22 ਦਿਨ ਬਾਅਦ ਪੰਜਾਬ ਦਾ ਦੌਰਾ ਜ਼ਿਕਰ ਕਰ ਰਹੇ ਨੇ ਤੇ ਉਹਨਾਂ ਪੰਜਾਬ ਨੂੰ ਨੇੜੇ ਹੋ ਕੇ ਤੱਕਣਾ ਚਾਹੀਦਾ ਹੈ ਭਾਈ ਸਾਹਿਬ ਭਾਈ ਗੋਰਖ ਬਾਲ ਸਿੰਘ ਜੀ ਹੋਰਾਂ ਵੱਲੋਂ ਆਪਣੇ ਸਮੂੱਚੇ ਜਥੇ ਦੇ ਸਮੇਤ ਸੰਗਤ ਦੇ ਸਹਿਯੋਗ ਨਾਲ ਅੱਜ ਦਾਸ ਨੇ ਨਜ਼ਰ ਮਾਰ ਕੇ ਦੇਖਿਆ ਟੇਬਲ ਤੇ ਵੀ ਵਸਤੂਆਂ ਸਜਾਈਆਂ ਹੋਈਆਂ ਨੇ ਟਰੱਕ ਵਿੱਚ ਵੀ ਭਰੀਆਂ ਹੋਈਆਂ ਨੇ ਘਰ ਵਿੱਚ ਉਲੜੀਆਂ ਦੀਆਂ ਹਰ ਇੱਕ ਵਸਤੂ ਜਿਹੜੀ ਐ ਉਹ ਹੜ ਪ੍ਰਭਾਵਤ ਸੰਗਤ ਵਾਸਤੇ ਰਜਾਨ ਵਾਸਤੇ ਜਿਹੜੀ ਕੇਪ ਐ ਉਹ ਤਿਆਰ ਕੀਤੀ ਗਈ ਐ ਇਹ ਬੀਬੀ ਗੋਲਾ ਦੀ ਭਲਾਈ ਕੇ ਅੰਦਰ ٹرسٹ ਵੱਲੋਂ ਅੱਜ 7ਵੀਂ ਕੇਪ ਹੜ ਪ੍ਰਭਾਵਤ ਇਲਾਕਿਆਂ ਲਈ ਜਾ ਰਹੀ ਐ ਇਹ ਅੱਜ ਰਣਤਾਰਨ ਪੱਟੀ ਹਰੀ ਕੇ ਫਰੋਜਪੁਰ ਇਸ ਸਾਈਡ ਵੱਲ ਜਾਇਆ ਜਾ ਰਿਹਾ ਹੈ ਅੱਲ ਟੀਮ ਵਿਜ਼ਿਟ ਕਰ ਆਈ ਹੈ तकरीबन 5 ਪਿੰਡ ਜਿੱਥੇ ਘਰ ਘਰ ਜਾ ਕੇ ਉਥੋਂ ਦੇ ਸਰਪੰਚਾਂ ਨਾਲ ਗੱਲ ਹੋ ਗਈ ਹੈ ਉਹ ਨਾਂ ਲਿਖ ਕੇ ਰੱਖਣਗੇ ਜਿਨ੍ਹਾਂ ਘਰ ਪਸ਼ੂ ਨਹੀਂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ ਜਿਨ੍ਹਾਂ ਘਰ ਪਸ਼ੂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਵੇਂ ਤੁਹਾਨੂੰ ਸਾਰੇ ਪੱਤਰਕਾਰ ਵੀਰਾਂ ਨੂੰ ਪਤਾ ਹੈ ਵੀ ਰਾਸ਼ਨ ਬਹੁਤ ਹੋ ਚੁੱਕਾ ਹੈ ਕਈਆਂ ਘਰਾਂ ਵਿੱਚ ਅੱਜ ਵੀ ਇੱਥੇ ਅਜੀਬ ਜਿਹਾ ਸਮਾਨ ਲੈ ਜਾਂਦਾ ਜਦ ਤੱਕ ਇਹਦਾ ਜਿਹੜਾ ਕਿ ਉਹਨਾਂ ਦੇ ਪੂਰੀ ਤਰ੍ਹਾਂ ਕੰਮ ਆ ਸਕੇ ਤੇ ਔਰ ਇਹਦੇ ਨਾਲ ਨਾਲ ਮੈਡੀਕਲ ਦੀ ਇੱਕ ਟੀਮ ਐਂਬੂਲੈਂਸ ਦੇ ਸਮੇਤ ਮੈਡੀਕਲ ਟੀਮ ਵੀ ਜਿਹੜੀ ਹੈ ਉਹ ਸਹਾਇਤਾ ਵਾਸਤੇ ਜਾ ਰਹੀ ਹੈ ਇਹ ਪ੍ਰਸ਼ਾਸਨ ਦੇ ਨਾਲ ਇਹ ਗੱਲ ਅਸੀਂ ਕੀਤੀ ਸੀ ਕਿ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਨਹੀਂ ਹੈ ਉਹ ਰੋਕ ਵਿੱਚ ਚੀਜ਼ਾਂ ਲੈ ਲੈ ਕੇ ਤੇ ਜ਼ਰੂਰਤਮੰਦਾਂ ਨੂੰ ਅੱਗੇ ਵੇਚ ਕੇ ਤੇ ਪੈਸੇ ਵੰਡ ਰਹੇ ਨੇ ਜਾਂ ਚੰਗੇ ਭੜੇ ਖਾਂਦੇ ਪਿੰਦ ਦੇ ਲੋਕ ਜਿਹੜੇ ਨੇ ਆਪਣੇ ਘਰਾਂ ਵਿੱਚ ਜਾਮਾ ਕਰਕੇ ਕਾਲਾ ਬਜਾਰੀ ਕਰ ਰਹੇ ਨੇ ਜਾਂ ਕੋਈ ਦੁਕਾਨਦਾਰ ਕੋ ਫੈਕਟਰੀਆਂ ਵਾਲੇ ਇਤਿਆਦ ਜਿਹੜੇ ਨੇ ਉਹ ਮਹਿੰਗਾ ਸਮਾਨ ਵੇਚ ਰਹੇ ਨੇ ਜਾਂ ਬਲੈਕ ਮਾਰਕੀਟਿੰਗ ਜਿਹੜੀ ਹੋ ਰਹੀ ਹੈ ਇਹਨਾਂ ਦੇ ਉੱਤੇ ਇੱਕ ਅਪਰਾਧਿਕ ਮਾਮਲਾ ਦਰਜ ਕਰਕੇ ਤੇ ਇਹਨਾਂ ਦੇ ਖਿਲਾਫ ਕੀਦ ਬਣਦੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਤਕਰੀਬਨ 3 ਹਫ਼ਤੇ ਤੋਂ ਪੰਜਾਬ ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਹੈ ਬਹੁਤ ਸਾਰਾ ਜ਼ਮੀਨੀ ਰਕਬਾ ਔਰ ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ ਲੋਕਾਂ ਦੇ ਘਰ ਟੈ ਚੁੱਕੇ ਨੇ ਪਸ਼ੂ ਰੁੜ ਚੁੱਕੇ ਨੇ ਕਾਰੋਬਾਰ ਬਰਬਾਦ ਹੋ ਚੁੱਕੇ ਨੇ ਜ਼ਮੀਨਾਂ ਦੇ ਵਿੱਚ ਅਰੇਤਾ ਭਾਲ ਆਦਿਕ ਚੜ ਚੁੱਕੀ ਹੈ ਬਹੁਤ ਵੱਡਾ ਨੁਕਸਾਨ ਜਿਹੜਾ ਜਾਨੀ ਮਾਲੀ ਪੰਜਾਬ ਦੇ ਲੋਕਾਂ ਦਾ ਹੋਇਆ ਔਰ ਖਾਸ ਕਰਕੇ ਜਿਹੜੇ ਟੈਡੂ ਖੇਤਰ ਨੇ ਕਿਸਾਨਾਂ ਨਾਲ ਜੁੜੇ ਹੋਏ ਜਿਹੜੇ ਲੋਕ ਨੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਪਰ ਸਮੁੱਚੀ ਸੰਗਤ ਵੱਲੋਂ ਪੰਜਾਬ ਤੋਂ ਹਰਿਆਣੇ ਤੋਂ ਰਾਜਸਥਾਨ ਤੋਂ ਉੱਤਰੀ ਤੋਂ ਔਰ ਹਿੰਦੁਸਤਾਨ ਦੇ ਵੱਖ-ਵੱਖ ਸਟੇਟਾਂ ਤੋਂ ਔਰ ਦੇਸ਼ਾ ਪ੍ਰਦੇਸ਼ਾਂ ਤੋਂ ਸੰਗਤ ਜਿਹੜੀ ਹੈ ਉਹ ਤਨ ਨਮਾਨ ਧਨ ਕਰਕੇ ਜਿਹੜੀ ਸੇਵਾ ਹੈ ਉਹ ਇਹਨਾਂ ਪ੍ਰਭਾਵਿਤ ਖੇਤਰਾਂ ਦੇ ਵਿੱਚ ਆ ਕੇ ਇੱਥੇ ਕਰ ਰਹੀ ਹੈ ਇਸ ਦੇ ਚੱਲਦਿਆਂ ਜਿੱਥੇ ਹੋਰ ਸੰਗਤਾਂ ਦੇ ਵੱਲੋਂ ਵੱਡੀਆਂ-ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਕਾਰ ਸੇਵਾ ਵਾਲੇ ਮਾਪੁਰਖਾਂ ਨੇ ਸੰਪਰਦਾਵਾਂ ਨੇ ਸੰਸਥਾਵਾਂ ਨੇ ਉੱਥੇ ਬੀਬੀ ਕੌਲਾ ਜੀ ਭਲਾਈ ਕੇ ਅੰਦਰ ਜਿਨ੍ਹਾਂ ਨੇ ਹਮੇਸ਼ਾ ਮਨੁੱਖਤਾ ਵਾਸਤੇ ਸਮਾਜ ਦੀ ਸੇਵਾ ਵਾਸਤੇ ਧਰਮ ਪ੍ਰਚਾਰ ਵਾਸਤੇ ਬਹੁਤ ਵੱਡਾ ਇੱਕ ਯੋਗਦਾਨ ਪਾਇਆ ਭਾਈ ਸਾਹਿਬ ਪਾਈ ਗੁਰਕਵਾਲ ਸਿੰਘ ਜੀ ਹੋਰਾ ਬਰਨੋ ਆਪਣੇ ਸਮੂਹ ਜਥੇ ਦੇ ਸਮੇਤ ਸੰਗਤ ਦੇ ਸਹਿਯੋਗ ਨਾਲ ਅੱਜ ਉਦਾਸ ਨੇ ਨਜ਼ਰ ਮਾਰ ਕੇ ਦੇਖਿਆ ਟੇਬਲ ਤੇ ਵੀ ਵਸਤੂਆਂ ਸਜਾਈਆਂ ਹੋਈਆਂ ਨੇ ਟਰੱਕ ਵਿੱਚ ਵੀ ਭਰੀਆਂ ਹੋਈਆਂ ਨੇ ਘਰ ਵਿੱਚ <li>ਚੁਲੜੀਆਂ ਦੀਆਂ ਹਰ ਇੱਕ ਵਸਤੂ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਸੰਗਤ ਵਾਸਤੇ ਲਜਾਣ ਵਾਸ ਜਿਹੜੀ ਕਿਟ ਐ ਪੈਕਟ ਤਿਆਰ ਕੀਤੀ ਗਈ ਹੈ ਪਸ਼ੂਆਂ ਦਾ ਚਾਰਾ ਉਹ ਬੇਖਦੋਸੋ ਬੋਰੀ ਜਿਹੜੀ ਹੈ ਉਹ ਚੌਕਰ ਦੇ ਤਿਆਰ ਕੀਤੀ ਹੋਈ ਹੈ ਜਿਸ ਵਿੱਚ ਅ ਰਾਸ ਮਛਰਦਾਨੀ ਰਾਸ ਮਛਰਦਾਨੀਆਂ ਨੇ ਪੇਸਟਾਂ ਬੁਰਸ਼ ਨਿਊਟਰੀ ਦੁੱਧ ਚਾਹ ਪੱਤੀ ਇਹ ਜਿਹੜੇ ਕਿਟਾ ਆਟੋਮੋਸ ਹੈ ਬੇਲ ਪੂਰੀ ਨਿਊਟਰੀ ਮੈਡੀਕਲ ਕਿਟਾਂ ਔਰ ਸੋਲਰ ਲਾਈਟਾਂ ਤਾਰ ਦੇ ਸਮੇਤ ਤੇ ਪੈਰੀ ਪਾਉਣ ਵਾਲੇ ਜੋੜੇ ਰੈਡੀमेड ਜਰਸੀਆਂ ਬੈਡ ਸ਼ੀਟਾਂ ਆਦਿ ਜਿਹੜਾ ਸਮਾਨ ਹੈ ਉਹ ਭਾਈ ਸਾਹਿਬ ਜੀ ਹੋਰਾ ਵੱਲੋਂ ਜਿਹੜਾ ਅੱਜ ਸੰਗਤ ਦੀ ਸੇਵਾ ਵਾਸਤੇ ਜਿਹੜਾ ਇੱਥੋਂ ਰਵਾਨਾ ਕੀਤਾ ਜਾ ਰਿਹਾ ਔਰ ਇਹਦੇ ਨਾਲ ਨਾਲ ਮੈਡੀਕਲ ਦੀ ਇੱਕ ਟੀਮ ਐਂਬੂਲੈਂਸ ਦੇ ਸਮੇਤ ਮੈਡੀਕਲ ਟੀਮ ਵੀ ਜਿਹੜੀ ਹੈ ਉਹ ਸਹਾਇਤਾ ਵਾਸਤੇ ਜਾ ਰਹੀ ਹੈ ਔਰ ਮੈਡੀਕਲ ਕਿੱਟਾਂ ਜਿਸ ਵਿੱਚ ਮੱਛਰ ਵਾਸਤੇ ਕੋਇਲ ਜਿਹੜੀ ਹੈ ਉਹ ਪਾਈ ਹੋਈ ਹੈ ਜ਼ਖਮਾਂ ਵਾਲੀ ਮਰਮ ਔਰ ਬੁਖਾਰ ਦੀਆਂ ਗੋਲੀਆਂ ਨੇ ਇਨਫੈਕਸ਼ਨ ਦੀਆਂ ਗੋਲੀਆਂ ਇਤਿਆਦਕ ਜਿਹੜਾ ਸਮਾਨ ਹੈ ਜਿਹੜੀ ਫਰਸਟ ایڈ ਕਿਟ ਜਿਹੜੀ ਹੈ ਉਹ ਵੀ 300 ਤੋਂ ਜ਼ਿਆਦਾ ਕਿਟ ਜਿਹੜੀ ਹੈ ਉਹ ਸੰਗਠਨ ਵਾਸਤੇ ਭਾਈ ਸਾਹਿਬ ਦੀ ਹੋਰਾਂ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀ ਕਰ ਦਿਆ ਹੋਇਆ ਜਿਹੜਾ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ ਔਰ ਅਰਦਾਸ ਕਰਕੇ ਇਹ ਜਿਹੜੇ ਸਤਵੇਂ ਖੇਪ ਹੈ ਕਿ ਬੀਬੀ ਕੌਲਾਂ ਜੀ ਪਲਾਈ ਕੇਂਦਰ ਤੋਂ ਵਰਵਾਨਾ ਕੀਤੀ ਜਾ ਰਹੀ ਹੈ ਸਹੀ ਤੁਸੀਂ ਪਹਿਲੇ ਦਿਨ ਤੋਂ ਤੁਸੀਂ ਗ੍ਰਾਊਂਡ ਲੈਵਲ ਤੇ ਜਾ ਕੇ ਦੇਖ ਤੁਸੀਂ ਔਰ ਜਿਹੜੀ ਗੱਲ ਕਰੀ ਤਾਂ ਬੀਬੀ ਕੋਲ ਨੂੰ ਇੰਟਰਸਟ ਵੀ ਲਗਾਤਾਰ ਹੀ ਪਹਿਲੇ ਦਿਨ ਤੋਂ ਹਰ ਪੇਟਾਂ ਨੇ ਮਰਲੇ ਤੇ ਨੇ ਕੀ ਮੇਰਾ ਮਾਹੌਲ ਦੇਖਿਆ ਚੁਗਾ ਬਹੁਤ ਜਿਆਦਾ ਤਰਾਸਦੀ ਵਾਲਾ ਮਾਹੌਲ ਦੇਖਿਆ ਹੈ ਗਰਾਊਂਡ ਤੇ ਜਾ ਕੇ ਅਸੀਂ ਪਾਣੀ ਦੇ ਅੰਦਰ ਜਾ ਕੇ ਲੋਖਾਂ ਦੇ ਘਰਾਂ ਵਿੱਚ ਜਾ ਕੇ ਦੇਖਿਆ ਹੈ ਜਮੀਨਾਂ ਹੜ ਚੁਕੀਆਂ ਨੇ ਪਸ਼ੂ ਰੁੜ ਗਏ ਨੇ ਜ਼ਿਆਦਾਤਰ ਪਸ਼ੂ ਜਿਹੜੇ ਨੇ ਉਹ ਕਿੱਲਿਆਂ ਤੇ ਵੱਧੇ ਹੋਏ ਹੋયા ਤੇ ਮੌਤ ਹੋ ਗਈ ਹੈ ਘਰਾਂ ਦੀਆਂ ਫਰਸ਼ਾਂ ਤਸ ਚੁਕੀਆਂ ਨੇ ਗੰਦਾ ਪਾੜ ਚੁਕੀਆਂ ਨੇ 651 ਨੇ ਬੜੇ ਬੁਰੇ ਹਾਲਾਤਾਂ ਦੇ ਵਿੱਚ ਜਿਹੜੇ ਪੰਜਾਬ ਦੇ ਕਿਸਾਨ ਨੇ ਪੰਜਾਬ ਦਾ ਜਿਹੜੇ ਪਿੰਡੂ ਲੋਕ ਨੇ ਉਹ ਬੜੇ ਬੁਰੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਆਈ ਲੋਕ ਇਸ ਸਮੇਂ ਕਾਲਾ ਬਜਾਰੀ ਵੀ ਕਰਨ ਦੇ ਰਹੇ ਨੇ ਉਹ ਇਕੱਠਾ ਸਮਾਨ ਕਰਕੇ ਤਜਾਰਾ ਵਿੱਚ ਵੇਚਿਆ ਵੀ ਜਾ ਰਹੇ ਉਹਨਾਂ ਲੋਕਾਂ ਨੂੰ ਦੇਖੋ ਕਾਲਾ ਬਜਾਰੀ ਕਰਨੀ ਇਸ ਆਫਤਾ ਦੇ ਸਮੇਂ ਵਿੱਚ ਤੇ ਵੰਡ ਸ਼ਕਲ ਦੇ ਜਿਹੜੀ ਮਰਿਆਦਾ ਹੈ ਉਹਨੂੰ ਰੱਖਣਾ ਚਾਹੀਦਾ ਹੈ ਕਿ ਸਾਰੇ ਵੰਡ ਵਰਤ ਕੇ ਜਿੰਨੇ ਜਿੰਨੇ ਕੋ ਸੰਗਤ ਸੇਵਾ ਕਰ ਰਹੀ ਹੈ ਤੇ ਨਾਲੇ ਕਿ ਹਰ ਇੱਕ ਜਿਹੜੇ ਲੋੜ ਹੈ ਉਹ ਪੂਰੀ ਹੋ ਜਾ ਸਾਡੇ ਧਿਆਨ ਵਿੱਚ ਗਿਆ ਸੀ ਪ੍ਰਸ਼ਾਸਨ ਦੇ ਨਾਲ ਗੱਲ ਅਸੀਂ ਕੀਤੀ ਸੀ ਕਿ ਜਿੰਨੇ ਲੋਕਾਂ ਨੂੰ ਜ਼ਰੂਰਤ ਨਹੀਂ ਹੈ ਉਹ ਰੋਕ ਕੇ ਚੀਜ਼ਾਂ ਲੈ ਲੈ ਕਿਤੇ ਜ਼ਰੂਰਤਮੰਦਾਂ ਨੂੰ ਅੱਗੇ ਵੇਚ ਕੇ ਤੇ ਪੈਸੇ ਵੰਟ ਰਹੇ ਨੇ ਜਾਂ ਚੰਗੇ ਭੜੇ ਖਾਂਦੇ ਪਿੰਦ ਦੇ ਲੋਕ ਜਿਹੜੇ ਨੇ ਆਪਣੇ ਘਰਾਂ ਵਿੱਚ ਜਾਮਾ ਕਰਕੇ ਕਾਲਾ ਬਜਾਰੀ ਕਰ ਰਹੇ ਨੇ ਜਾਂ ਕੋਈ ਦੁਕਾਨਦਾਰ ਕੋ ਫੈਕਟਰੀਆਂ ਵਾਲੇ ਇਤਿਹਾਦਕ ਜਿਹੜੇ ਨੇ ਉਹ ਮਹਿੰਗਾ ਸਮਾਨ ਵੇਚ ਰਹੇ ਨੇ ਜਾਂ ਬਲੈਕ ਮਾਰਕੀਟ ਕਿਹੜੀ ਹੋ ਰਹੀ ਹੈ ਇਹਨਾਂ ਦੇ ਉੱਤੇ ਇੱਕ ਅਪਰਾਧਿਕ ਮਾਮਲਾ ਦਰਜ ਕਰਕੇ ਤੇ ਇਹਨਾਂ ਦੇ ਖਿਲਾਫ ਸਖ਼ਤ ਬਣਦੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ ਔਰ ਸਾਰਿਆਂ ਨੂੰ ਇਹ ਅਪੀਲ ਹੈ ਕਿ ਇਸ ਵਿਪਤਾ ਦੇ ਸਮੇਂ ਵਿੱਚ ਆਪਣੇ ਭਰਾਵਾਂ ਦੇ ਨਾਲ ਸਾਨੂੰ ਖੜਨਾ ਚਾਹੀਦਾ ਹੈ ਇਹ ਜੀ ਕਾਲਾ ਬਜਾਰੀ ਕਰਨੇ ਜਾ ਵਸਤੂਆਂ ਮਹਿੰਗੀਆਂ ਕਰਕੇ ਵੇਚ ਕੇ ਪੈਸੇ ਵਟਣੇ ਤੇ ਲੋਕਾਂ ਦੀ ਮਜਬੂਰੀ ਦਾ ਫਾਇਦਾ ਉਠਾਉਣ ਵਾਲੇ ਲੋਕ ਜਿਹੜੇ ਨੇ ਉਹ ਇਸ ਚੀਜ਼ ਤੋਂ ਬਾਝੋਂ ਕੀ ਹਾਲਾਤ ਕੀ ਹੁਣ ਕੀ ਹਾਲਾਤ ਹੁਣ ਇਸ ਵੇਲੇ ਪਾਣੀ ਤਾਂ ਥੋੜਾ ਥੱਲੇ ਜਾ ਰਿਹਾ ਹੈ ਕਿਉਂਕਿ ਹਾਲਾਂ ਖਤਰਾ ਜਿਹੜਾ ਉਹ ਕਲੇਆ ਲਈ ਕਿਉਂਕਿ ਹਾੜਾਂ ਦਾ ਪਾਣੀ ਜੋ ਦਰਿਆ ਵਿੱਚ ਚੱਲ ਰਿਹਾ ਪਾਣੀ ਬਹੁਤ ਤੇਜ਼ ਗਤੀ ਨਾਲ ਔਰ ਬਹੁਤ ਲੰਬੇ ਏਰੀਏ ਦੇ ਵਿੱਚ ਜਿਹੜਾ ਪਾਣੀ ਹੈ ਬੜੀ ਸਪੀਡ ਨਾਲ ਚੱਲ ਰਿਹਾ ਕਿਉਂਕਿ 100% ਹਰੀਕੇ ਤੁਸੀਂ ਬੰਦ ਤੇ ਜਾ ਕੇ ਆਇਆ ਹੈ ਉੱਥੇ ਵੀ ਇੱਕਦਮ ਸਾਢੇ ਹੁੰਦੇ ਜਿਹੜੇ ਖਾਰ ਸੀ ਉਹ ਲੱਗਣ ਲੱਗ ਗਈ ਤੁਸੀਂ ਬੰਨ ਨੂੰ ਔਰ ਮੌਕੇ ਤੇ ਨੌਜਵਾਨਾਂ ਨੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਪਹੁੰਚ ਕੇ ਇਸ ਪਰ ਲਾ ਲਾ ਕੇ ਮਿੱਟੀਏ ਤੋੜੇ ਘੱਟ ਘੱਟ ਕੇ ਦਰਖਤ ਵੱਡ ਵੱਡ ਕੇ ਵਿੱਚ ਸੁੱਟ ਕੇ ਤੇ ਉਹਨੂੰ ਰੋਕਣ ਦਾ ਯਤਨ ਕੀਤਾ ਜੇਕਰ ਉਹ ਬੰਦ ਟੁੱਟ ਜਾਂਦਾ ਤੇ ਬਹੁਤ ਵੱਡਾ ਨੁਕਸਾਨ ਤਰਮ ਤਰਨ ਦੇ ਇਲਾਕੇ ਦਾ ਜਿਹੜਾ ਹੋਣ ਦੀ ਸੰਭਾਵਨਾ ਸੀ ਪਾਣੀ ਭਾਵੇਂ ਥੱਲੇ ਜਾ ਰਿਹਾ ਪਰ ਖਤਰਾ ਹਾਲ ਹੈ ਜਿਹੜਾ ਪੂਰੀ ਤਰ੍ਹਾਂ ਟਲਿਆ ਨਹੀਂ ਅਸਲ ਜਿਹੜੀ ਤਰਾਸਦੀ ਹੈ ਜੋ ਲੱਗਦਾ ਹੈ ਕਿ ਹੁਣ ਸ਼ੁਰੂ ਹੋਣੀ ਹੈ ਕਿ ਪਾਣੀ ਲੱਥੇਗਾ ਜਮੀਨਾ ਸਾਫ ਹੋਣ ਗਈਆਂ ਉਹਦੇ ਵਿੱਚ ਪਸ਼ੂ ਮਰੇ ਪਏ ਨੇ ਕੋ ਪੰਛੀ ਮਰੇ ਪਏ ਨੇ ਹੁਣ ਐਸਪੀ ਦੇ ਸਾਨੂੰ ਸਾਰਿਆਂ ਨੂੰ ਇਤਿਆਰਦਨ ਜਿਹੜੀ ਹੈ ਨਾ ਉਹ ਬਹੁਤ ਇੱਕ ਜਾਗਰੂਕਤਾ ਦੀ ਲੋੜ ਹੈ ਕਿ ਬਿਮਾਰੀਆਂ ਫੈਲਣ ਦਾ ਜਿਹੜਾ ਖਤਰਾ ਹੈ ਉਹ ਜਿਹੜਾ ਉਹ ਬਣਿਆ ਹੋਇਆ ਹੈ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਕਿਪਕਦ ਸਮੇਂ ਵਿੱਚ ਜਿਹੜਾ ਇਸ ਜਿਹੜੀ ਸਥਿਤੀ ਦਾ ਟਾਕਰਾ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ ਹੈ ਜਾਦੀ ਵੱਡੇ ਗੰਟੀ ਦੇ ਪੰਜਾਬੀ ਪੰਜਾਬੀ ਕਲਾਕਾਰ ਇੱਕ ਮੰਚ ਤੇ ਇਕੱਠੇ ਹੋ ਕੇ ਇਤਹਾਸ ਰਚਾਈ ਬਣਦੀ ਹੈ ਕਿਉਂ ਦੇਖੋ ਐਸ ਸਮੇਂ ਜੋ ਕੋਈ ਵੀ ਤਨ ਕਰਕੇ ਮਨ ਕਰਕੇ ਧਨ ਕਰਕੇ ਸੇਵਾ ਕਰ ਰਿਹਾ ਇਹ ਬਹੁਤ ਚੰਗੀ ਗੱਲ ਹੈ ਕਿ ਜਿਹਨੂੰ ਪਰਮੇਸ਼ਰ ਨੇ ਦਾਤਾਂ ਦਿੱਤੀਆਂ ਨੇ ਉਹਨੂੰ ਵੱਧ ਚੜ ਕੇ ਇਸ ਵੇਲੇ ਵਿਪਤਾ ਦਸਨ ਦੀ ਜਿਹੜੀ ਸੇਵਾ ਹੈ ਉਹ ਕਰਨੀ ਚਾਹੀਦੀ ਹੈ ਚੰਗੀ ਗੱਲ ਹੈ ਦੇਖਿਆ ਗਿਆ ਕਿ ਦੂਜੀਆਂ ਸਟੇਟਾਂ ਤੋਂ ਮੁਸਲਮਾਨ ਭਾਈਚਾਰਾ ਹਿੰਦੂ ਭਾਈਚਾਰਾ ਔਰ ਲੱਗਦਾ ਕਿ ਇਕਤਾ ਦੀ ਭਰਤੀ ਹੈ ਜਿਹੜਾ ਕਿ ਰਸ਼ਨ ਲੈ ਕੇ ਪਹੁੰਚੇ ਮਾਣ ਦੇ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਾਨੂੰ ਜੋ ਹੁਕਮ ਹੈ ਕਿ ਨਾ ਕੋ ਬਹਿਰੀ ਨਾ ਹੈ ਬੇਗਾਨਾ ਸਗਲ ਸੰਗ ਹਮ ਕੋ ਬਣਾਈ ਔਰ ਸਤਿਕਰਾਂ ਦਾ ਬਚਨ ਹੈ ਮਾਨਸ ਕੀ ਜਾਤ ਸਭੇ ਕੇ ਪਹਿਚਾਨ ਬੋ ਪੰਜਾਬੀਆਂ ਦੀ ਇੱਕ ਫਿਤਰਤ ਹੈ ਪੰਜਾਬੀਆਂ ਦਾ ਇੱਕ ਸੁਭਾਅ ਹੈ ਪੰਜਾਬੀਆਂ ਦੇ خون ਵਿੱਚ ਹੈ ਕਿ ਕਿਸੇ ਉੱਤੇ ਕੋਈ ਵਿਪਤਾ ਬਣਦੀ ਹੈ ਤੇ ਪੰਜਾਬੀ ਪਹਿਲ ਦੇ ਆਧਾਰ ਤੇ ਆਪਣੇ ਕਿਰਤ ਕਮਾਈ ਵਿੱਚੋਂ ਆਪਣੇ ਨਾਲ ਲੈ ਕੇ ਤੇ ਉੱਥੇ ਪਹੁੰਚ ਕੇ ਜਾ ਕੇ ਸੇਵਾ ਕਰਦਾ ਹੈ ਤੇ ਇਸ ਚੰਗੀ ਗੱਲ ਹੈ ਕਿ ਅੱਜ ਦੂਜੇ ਧਰਮਾਂ ਦੇ ਲੋਕ ਦੂਜੀਆਂ ਸਟੇਟਾਂ ਤੋਂ ਆ ਕੇ ਪੰਜਾਬੀਆਂ ਦੀ ਸੇਵਾ ਕਰਨ ਵਾਸਤੇ ਜੋ ਆਏ ਨੇ ਇਹ ਆਪਸੀ ਭਾਈਚਾਰਕ ਨੂੰ ਮਜ਼ਬੂਤ ਕਰਨ ਵਾਸਤੇ ਇੱਕ ਵਧੀਆ ਸੰਕੇਤ ਹੈ ਦੇਖੋ ਡਿਟੇਲ ਮੈਨੂੰ ਮਿਲੀ ਹੈ ਮੈਂ ਡਿਟੇਲ ਦੇਤੀ ਹੈ ਜਿਹੜੀ ਨੀ ਸਤਖੰਦ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਅੰਦਰ ਬੰਬ ਨੂੰ ਅਡਾਉਣ ਦੇ ਧਮਕੀਆਂ ਜਿਹੜੀਆਂ ਸੀਗੀਆਂ ਮੇਲਾ ਆਇਆ ਪਾਵੇਂ ਕੁਝ ਬੰਦੇ ਗ੍ਰਿਫਤਾਰ ਵੀ ਹੋਏ ਨੇ ਪਰ ਹਾਲੇ ਉਹਦੀ ਕੋਈ ਪ੍ਰਾਪਤ ਜਿਹੜੀ ਹੈ ਉਹ ਹੋਣ ਇਸਾ ਕਿ ਕਿ ਇਹਨਾਂ ਦੇ ਪਿੱਛੇ ਕੌਣ ਹੈ ਔਰ ਹੁਣ ਕੱਲ ਦਾ ਪਟਨਾ ਸਾਹਿਬ ਦੀ ਜਿਹੜੀ ਇੱਕ ਖਬਰ ਹੈ ਉਹ ਚੱਲ ਰਹੀ ਹੈ ਕਿ ਪਟਨਾ ਸਾਹਿਬ ਦੇ ਵਿੱਚ ਕਿਤੇ ਆਰ ਡੀ ਐਕਸ ਪਈ ਹੋਣ ਦੀ ਜਿਹੜੇ ਰੌਲਾ ਸੀ ਮੇਲ ਸੀ ਉਹ ਆਈ ਹੈ ਲੇਕਿਨ ਪ੍ਰਬੰਧਕ ਸਹਿਬਾਨਾਂ ਵੱਲੋਂ ਪਤਾ ਲੱਗਾ ਕਿ ਪੂਰੀ ਜਾਂਚ ਪੜਤਾਲ ਕੀਤੀ ਗਈ ਹੈ ਕਿਤੇ ਵੀ ਐਸੀ ਜਿਹੜੀ ਕੋਈ ਚੀਜ਼ ਹੈ ਉਹ ਮਿਲੀ ਨਹੀਂ ਪਰ ਫਿਰ ਵੀ ਸੁਰੱਖਿਆ ਦੇ ਜਿਹੜੇ ਪੂਰੇ ਇੰਤਜ਼ਾਮ ਨੇ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ ਹਾਂ ਜੀ ਕਿ ਉਹ ਕੋਈ ਇਹਦਾ ਮਾਜਾ ਕੁਝ ਕਰਨ ਨਹੀਂ ਦੇਣਾ। ਦੇਖੋ ਪ੍ਰਧਾਨ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਬਹੁਤ ਲੇਟ ਨੇ ਪ੍ਰਧਾਨ ਮੰਤਰੀ ਨੂੰ ਗ੍ਰਹਿ ਮੰਤਰੀ ਨੂੰ ਤਾਂ ਪਹਿਲੇ ਦਿਨ ਤੋਂ ਇਤਰਾਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਸੀਗਾ ਉਹਨਾਂ ਨੂੰ ਦੇਖਣਾ ਚਾਹੀਦਾ ਸੀ ਬੋਲਣਾ ਚਾਹੀਦਾ ਸੀਗਾ ਸਾਰਣੀ ਚਾਹੀਦੀ ਸੀ ਅੱਜ ਉਹ ਤਕਰੀਬਨ 22 ਦਿਨ ਬਾਅਦ ਪੰਜਾਬ ਦਾ ਦੌਰਾ ਜ਼ਿਕਰ ਕਰ ਰਹੇ ਨੇ ਤੇ ਉਹਨਾਂ ਪੰਜਾਬ ਨੂੰ ਨੇੜੇ ਹੋ ਕੇ ਤੱਕਣਾ ਚਾਹੀਦਾ ਔਰ ਆਪਣੇ ਪ੍ਰਧਾਨ ਮੰਤਰੀ ਹੋਣ ਦਾ ਜਿਹੜਾ ਸਬੂਤ ਹੈ ਉਹ ਦੇਣਾ ਚਾਹੀਦਾ ਹੈ ਕਿ ਉਹ ਵਾਕਈ ਸਾਰਿਆਂ ਨੂੰ ਅਸਰਤਾ ਦੇ ਨਾਲ ਦੇਖਦੇ ਨੇ ਇਹ ਆਪਣੀ ਭਾਸ਼ਾ ਨੂੰ ਦੀ ਮੰਤਰੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਤੁਸੀਂ ਕਹਿੰਨਾ ਕਿ ਕਿਥੇ ਫੇਰ ਵੀ ਭਾਸ਼ਾ ਜਿਹੜੀ ਕਿਤ ਬੰਦ ਗਈ ਅ ਦੇਖੋ ਪੰਜਾਬੀ ਭਾਸ਼ਾ ਨੂੰ ਭਾਵੇਂ ਪੰਜਾਬ ਦੇ ਵਿੱਚੋਂ ਕਈ ਸਕੂਲਾਂ ਦੇ ਵਿੱਚ ਪੜਾਉਣ ਤੋਂ ਜਿਹੜਾ ਹੈ ਉਹ ਗੁਰੇਜ਼ ਕੀਤਾ ਜਾ ਰਿਹਾ ਹੈ ਜਾਂ ਪੰਜਾਬੀ ਬੋਲਣ ਤੇ ਜੁਰਮਾਨਾ ਕਰਨ ਦੀਆਂ ਵੀ ਰਿਪੋਰਟਾਂ ਹੈਗੀਆਂ ਨੇ ਕਿ ਪੰਜਾਬੀ ਬੋਲਦੇ ਤੇ ਉਹਨੂੰ ਜੁਰਮਾਨਾ ਕੀਤਾ ਜਾਂਦਾ ਹੈ ਇਹ ਪੰਜਾਬ ਵਿੱਚ ਵਾਪਰ ਰਿਹਾ ਹੈ ਪਰ ਇਸ ਦੇ ਉਲਟ ਜਿਹੜੀ ਖਬਰ ਕੱਲ ਦੀ ਆਈ ਹੈ ਕਿ ਆਸਟ੍ਰੇਲੀਆ ਗਵਰਨਮੈਂਟ ਨੇ ਪੰਜਾਬੀ ਨੂੰ 17ਵੀਂ ਭਾਸ਼ਾ ਵਜੋਂ ਜਿਹੜੀ ਮਾਨਤਾ ਉਹ ਦਿੱਤੀ ਹੈ ਇਹ ਮੁਬਾਰਕ ਹੈ ਔਰ ਆਸਟ੍ਰੇਲੀਆ ਗਵਰਨਮੈਂਟ ਦਾ ਧੰਨਵਾਦ ਹੈ ਹਿੰਦੁਸਤਾਨ ਦੀ ਸਰਕਾਰ ਨੂੰ ਵਿਚਾਈਦਾ ਹੈ ਕਿ ਪੰਜਾਬੀ ਨੂੰ ਜਿਹੜੀ ਹੈ ਉਹ ਇਥੋਂ ਦੀ ਮਤ ਪਾਸ਼ਾ ਹੋਣ ਦਾ ਜਿਹੜਾ ਦਰਜਾ ਹੈ ਉਹ ਦੇਣਾ ਚਾਹੀਦਾ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬੀਬੀ ਗੋਲਾ ਜੀ ਭਲਾਈ ਕੈਂਡਰ ٹرسٹ ਵੱਲੋਂ ਅੱਜ ਸਤਵੀਂ ਕੇਪ ਹਾਰਡਪਰਵਾਤ ਇਲਾਕਿਆਂ ਲਈ ਜਾ ਰਹੀ ਹੈ ਇਹ ਅੱਜ ਰੰਦਾਰਨ ਪੱਟੀ ਹਰੀਗੇ ਫਰੋਜਪੁਰ ਇਸ ਸਾਈਡ ਵੱਲ ਜਾਇਆ ਜਾ ਰਿਹਾ ਹੈ ਕੱਲ ਟੀਮ ਵਿਜ਼ਿਟ ਕਰ ਆਈ ਹੈ तकरीबन 5 ਪਿੰਡ ਜਿੱਥੇ ਘਰ ਘਰ ਜਾ ਕੇ ਉਥੋਂ ਦੇ ਸਰਪੰਚਾਂ ਨਾਲ ਗੱਲ ਹੋ ਗਈ ਹੈ ਉਹ ਨਾਂ ਲਿਖ ਕੇ ਰੱਖਣਗੇ ਜਿਨ੍ਹਾਂ ਘਰ ਪਸ਼ੂ ਨਹੀਂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ ਜਿਨ੍ਹਾਂ ਘਰ ਪਸ਼ੂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਵੇਂ ਤੁਹਾਨੂੰ ਸਾਰੇ ਪੱਤਰਕਾਰ ਵੀਰਾਂ ਨੂੰ ਪਤਾ ਹੈ ਵੀ ਰਾਸ਼ਨ ਬਹੁਤ ਹੋ ਚੁੱਕਾ ਹੈ ਕਈਆਂ ਘਰਾਂ ਵਿੱਚ ਅੱਜ ਵੀ ਇੱਥੇ ਅਜੀਬ ਜਿਹਾ ਸਮਾਨ ਲਿਆਂਦਾ ਜਾਂਦਾ ਜਾਂਦਾ ਕੀਤਾ ਜਿਹੜਾ ਕਿ ਉਹਨਾਂ ਦੇ ਪੂਰੀ ਤਰ੍ਹਾਂ ਕੰਮ ਆ ਸਕੇ ਆਪਣਾ ਮਛਰਦਾਨੀ ਨਿਊਟਰੀ ਰਸ ਪੈਡ ਪੇਸਟ ਬੁਰਸ਼ ਚਾਹ ਦੀ ਆਪਣਾ ਚਾਹ ਪੱਤੀ ਦੁੱਧ ਦੀ ਗਿੱਟ ਬੇਲ ਪੂੜੀ ਨਿਊਟਰੀ ਮੈਡੀਕਲ ਕਿਟ ਰਿਕ ਬਣਾਈ ਗਈ ਹੈ ਜਿਹਦੇ ਵਿੱਚ ਡੈਟੋਲ ਵੀ ਹੈ ਤੇ ਪੱਟੀ ਵੀ ਹੈ ਰੂਮ ਵੀ ਹੈ ਡੇਡ ਦਰਦੀ ਦਵਾਈ ਵੀ ਹੈ ਇੰਕਸ਼ਨ ਦੇ ਵੀ ਹਰ ਪੱਤੇ ਤੇ ਲਿਖਿਆ ਗਿਆ ਹੈ ਉਹ ਐਮਬੂਲੈਂਸ ਵਖਰੀ ਜਾ ਰਹੀ ਹੈ ਨਾਲ ਜੋੜੇ ਜਾ ਰਹੇ ਨੇ ਪੈਰਾਂ ਦੇ ਸੋਲਰ ਲਾਈਟ ਜਿਹੜੀ ਆ ਤੁਸੀਂ ਸਾਰੀ ਦੇਖ ਰਹੇ ਹੋ ਇਹ ਉਪ ਦੇ ਨਾਲ ਵੀ ਤੇ ਟਿਊਬ ਦੀ ਲਾਈਟ ਦੇ ਨਾਲ ਵੀ ਸਾਰੀ ਚਾਰਜ ਹੋ ਜਾਂਦੀ ਹੈ ਤੇ ਉੱਥੇ ਬੱਤੀ ਦੀ ਵੀ ਇਹ ਮੁਸ਼ਕਲ ਹੋਵੇ ਤੇ ਇਹਦੇ ਨਾਲ ਚਾਨਣਾ ਉਹਨਾਂ ਦੇ ਘਰ 'ਚ ਹੋ ਸਕੇ ਤੇ ਜਰਸੀਆਂ ਜਾ ਰਹੀਆਂ ਨੇ ਜਿਵੇਂ ਸਿੰਘ ਸਾਹਿਬ ਜੀ ਦਾ ਵੀ ਰਾਏ ਹੋਈ ਹੈ ਅੱਜ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਬਹੁਤ ਵੱਡੀਆਂ ਡਿਊਟੀਆਂ ਉਹਦੇ ਵਿੱਚੋਂ ਸਮਾਂ ਕੱਢ ਕੇ ਅੱਜ ਦੀਦੀ ਕੋਲਾ ਜੀ ਭਲਾਈ ਕੇਂਦਰ ਨੂੰ ਆ ਕੇ ਨਵਾਜਿਆ ਹੈ ਆਪ ਅਰਦਾਸ ਕਰਕੇ ਤੋਰਨ ਲੱਗੇ ਨੇ ਕਿਰਪਾ ਕੀਤੀ ਹੈ ਤੇ ਕੁਦਰਤੀ ਮੈਂ ਵੀ ਅੱਗੇ ਇਸੋ ਜਿਹੜੀ 8ਵੀਂ ਖੇਪ ਜਾਣੀ ਹੈ ਉਹਦਾ ਸਮਾਨ ਕਰਦੇ ਵੇ ਹਨ ਨੋਟ ਤੇ ਸਿੰਘ ਸਾਹਿਬ ਜੀ ਨੇ ਉਹੀ ਆਈਡੀਆ ਦਿੱਤਾ ਵੀ ਜਿਹੜੀ ਅਗਲੀ ਉਹਨਾਂ 8ਵੀਂ ਖੇਪ ਵਿੱਚ ਫੋਲਡਿੰਗ ਬੈੱਡ ਜਾਣਗੇ ਤੇ ਗੱਦੇ ਜਾਣਗੇ ਤੇ ਚਦਰਾਂ ਇਸ ਤਰ੍ਹਾਂ ਦਾ ਸਮਾਨ ਜਿਹੜਾ ਹੁਣ ਉਦੋਂ ਜਿੱਥੇ ਜਿੱਥੋਂ ਪਾਣੀ ਥੋੜਾ ਘਟ ਰਿਹਾ ਨਿਕਲ ਰਿਹਾ ਜਿਹੜੀਆਂ ਅਗਲੀਆਂ ਚੀਜ਼ਾਂ ਉਹਨਾਂ ਨੂੰ ਪਹਿਲੀਆਂ ਖਰਾਬ ਹੋ ਚੁੱਕੀਆਂ ਨੇ ਤੇ ਉਹਦੇ ਵਿੱਚ ਉਹ ਚੀਜ਼ਾਂ ਲਿਜਾਣ ਦਾ ਯਤਨ ਕੀਤਾ ਜਾਏਗਾ ਅੱਜ ਜਿਹੋ ਸਮਾਨ ਜਾ ਰਿਹਾ ਆਪ ਦੀ ਅਰਦਾਸ ਕਰਿਓ ਸਹੀ ਲੋਡਵੰਦਾਂ ਨੂੰ ਪਹੁੰਚ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਨੇ ਹੱਥੀਂ ਇਥੇ ਦੀ ਮਦਦ ਕੀਤੀ ਜ਼ਮੀਰ ਲੈਵਲ ਤੇ ਪੁੱਜੀ ਸੰਤਾਰਵੇ ਜੀ ਬਾਬੂ ਸਾਹਿਬ ਕਿਵੇਂ ਦੇਖਦੇ ਇਹ ਇੱਕ ਬੜੀ ਵੱਡੀ ਮਤਲਬ ਨਾ ਵੀ ਸਾਰੀ ਉਹ ਵਿਰਾਗ ਵੀ ਆਇਆ ਕਈ ਅਰੀ ਇਹਨਾਂ ਨੂੰ ਅਰਦਾਸ ਵਿੱਚ ਸਾਰੀ ਵੀਡੀਓ ਹੀ ਬਹੁਤ ਵਾਇਰਲ ਹੋਈ ਇਹ ਹਰਕ ਨੇ ਸਿੱਧੀ ਉਹ ਸ਼ਲਾਘਾ ਕੀਤੀ ਜਿਹੜਾ ਸਿੰਘ ਸਾਹਿਬ ਜੀ ਆਪ ਜਿਵੇਂ ਨਹੀਂ ਲੈਵਲ ਦੇ ਉੱਤਰ ਕੇ ਇਹ ਸਾਰੀ ਚੀਜ਼ ਨੂੰ ਦੇਖ ਰਹੇ ਨੇ ਇਹ ਬੜੀ ਵੱਡੀ ਇੱਕ ਮੈਸੇਜ ਆਂਦਾ ਵਧੀਆ ਸੇਵ ਸਾਹਿਬ ਜੀ ਦਾ ਇਹਦੇ ਵਿੱਚ ਗਿਆਨੀ ਰਕਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਐਡੀ ਵੱਡੀ ਜਿੱਥੇ ਬਾਬਾ ਬੁੱਢਾ ਸਾਹਿਬ ਦੀਆਂ ਲਈ ਡਿਊਟੀਆਂ ਨੇ ਉਹ ਕਰਦੇ ਹੋਏ ਵੀ ਇਸ ਅਣਪ੍ਰਭਾਵਤ ਲੋਕਾਂ ਲਈ ਜਮੀਨੀ ਲੈਵਲ ਤੇ ਜਾਣਾ ਬਹੁਤ ਵੱਡਾ ਹੋਣਾ ਦਾ ਇੱਕ ਸੋਚ